ਹੈਲੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਵੀ ਸਾਰੇ ਮੇਰੇ ਵੀਰ ਠੀਕ ਠਾਕ ਹੋਣਗੇ। ਤੇ ਆਪਾਂ ਵੀਰ ਜੀ ਇੱਕ ਵੀਡੀਓ ਪਾਈ ਸੀਗੀ ਸ਼ੀਲੂ ਤੇ ਅੰਬੇ ਦੀ, ਉਹਨਾਂ ਦੋਨਾਂ ਦੇ ਰਿਲੇਟਿਵ 'ਚ ਇੱਕ ਵੀਡੀਓ ਪਾਈ ਸੀਗੀ ਤੇ ਉਸ ਦੇ ਉੱਤੇ ਬਹੁਤ ਬੰਦਿਆਂ ਨੇ ਵਿਊ ਕਮੈਂਟ ਬਹੁਤ ਜ਼ਿਆਦਾ ਕੀਤੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰੀਆ ਵਾ। ਤੇ ਪਰ ਮੈਂ ਉਹ ਬੰਦਿਆਂ ਨੂੰ, ਸਾਰੇ ਬੰਦਿਆਂ ਨੂੰ ਇਹ ਗੱਲ ਇੱਕ ਕਲੀਅਰ ਕਰ ਦੇਣਾ ਚਾਹੁੰਦਾ ਵੀ ਮੈਂ ਵੀਰ ਜੀ ਆਹ ਵੀਡੀਓ ਇਸ ਕਰਕੇ ਨਹੀਂ ਪਾਈ ਵੀ ਮੈਨੂੰ ਲੋਕ ਵਿਊ ਕਰਨ, ਮੈਨੂੰ ਬਹੁਤ ਸਬਸਕ੍ਰਾਈਬ ਕਰਨ, ਵੀ ਮੇਰਾ ਚੈਨਲ ਚੱਲੇ। ਜਿਹੜੇ ਬੰਦੇ ਇਹ ਗੱਲਾਂ ਕਰਦੇ ਵੀ ਤੂੰ ਚੈਨਲ ਚਲਾਉਣ ਨੂੰ ਵੀਡੀਓ ਪਾਈ ਹੈ, ਤੂੰ ਇੱਦਾਂ ਨਹੀਂ, ਮੈਂ ਉਹ ਬੰਦਿਆਂ ਸਾਰਿਆਂ ਨੂੰ ਕਲੀਅਰ ਕਰ ਦਿੰਦਾ ਵੀ ਮੈਂ ਬਾਈ ਕੰਮ ਕਰਨ ਵਾਲਾ ਬੰਦਾ ਵਾਂ, ਆਪਣਾ ਕੰਮ 'ਤੇ ਜਾਂਦਾ ਵਾਂ, ਕੰਮ ਤੋਂ ਘਰੇ ਆਈਦਾ ਵਾ, ਘਰ ਆ ਕੇ ਕਬੱਡੀ ਦੇ ਮੈਚ ਵੇਖੀਦੇ ਆ। ਤੇ ਮੇਰਾ ਮੇਨ ਮਕਸਦ ਇਹ ਸੀਗਾ ਉਹ ਵੀਡੀਓ ਪਾਉਣ ਦਾ, ਮੈਂ ਕੰਮ ਤੋਂ ਆ ਕੇ ਮੇਰਾ ਦਿਲ ਕਰਦਾ ਹੁੰਦਾ ਵੀ ਯਾਰ ਮੈਂ ਕਿਸੇ ਨਾਲ ਗੱਲ ਕਰਾਂ ਵੀ ਯਾਰ ਤੂੰ ਵੇਖਿਆ ਸੀ ਯਾਰ ਅੱਜ ਇੱਦਾਂ ਹੋਇਆ ਹੈਗਾ, ਅੱਜ ਭੁਲੱਥਾਂ ਦੇ ਮੈਚ 'ਤੇ ਤੂੰ ਵੇਖਿਆ ਸੀ ਯਾਰ ਇੰਨੇ ਇੰਨੇ ਜੱਫੇ ਲਾਏ ਯਾਰ, ਇੰਨੇ ਇੰਨੀਆਂ ਰੇਡਾਂ ਭੱਜੀਆਂ ਹੈਗੀਆਂ। ਮੇਰਾ ਮਕਸਦ ਇਹ ਵੀ ਮੈਂ ਕਿਸੇ ਨਾਲ ਗੱਲ ਕਰਾਂ ਯਾਰ, ਮੇਰਾ ਦਿਲ ਕਰਦਾ ਸੀ, ਮੈਂ ਕਬੱਡੀ ਨੂੰ ਪ- ਪਿਆਰ ਕਰਨ ਵਾਲਾ ਬੰਦਾ ਵਾਂ, ਵੀ ਮੈਂ ਕਿਹਨਾਂ ਗੱਲ ਕਰਾਂ। ਤੇ ਮੈਂ ਇਸ ਵਿਸ਼ੇ ਦੇ ਕਰਕੇ ਵੀ ਮੈਂ ਯਾਰ ਕੋਈ ਗੱਲ ਨਹੀਂ ਆ, ਚੱਲ ਜੇ ਕੋਈ ਨਹੀਂ ਗੱਲ ਕਰਦਾ, ਸਾਰੇ ਆਪਣੀਆਂ ਗੱਲਾਂ ਕਰਦੇ ਆ, ਤੇ ਚੱਲ ਮੈਂ ਨਾ YouTube 'ਤੇ ਵੀਡੀਓ ਪਾ ਦਿੰਦਾ, ਕਬੱਡੀ ਨੂੰ ਪਿਆਰ ਕਰਨ ਵਾਲੇ ਬਹੁਤ ਲੋਕ ਬੈਠੇ, ਬਹੁਤ ਦੁਨੀਆ ਬੈਠੀ ਆ, ਕੋਈ ਨਾ ਕੋਈ ਮੇਰੇ ਨਾਲ ਗੱਲ ਕਰੂਗਾ, ਕੋਈ ਮੈਨੂੰ ਕਮੈਂਟ ਭੇਜੂਗਾ। ਮੈਂ ਗੱਲਾਂ ਕਰਨਾ ਤੇ ਪਾਈ ਵੀ ਕੋਈ ਮੈਨੂੰ ਦੱਸੇ, ਮੈਂ ਤਾਂ ਹੀ ਉੱਥੇ ਲਿਖਿਆ ਵੀ ਆਪਣੇ ਵਿਚਾਰ ਦਿਓ, ਵੀ ਮੈਨੂੰ ਵਿਚਾਰ ਆਪਣੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਮੈਂ ਇਸ ਕਰਕੇ ਵੀਡੀਓ ਪਾਈ ਸੀ, ਮੈਨੂੰ ਇਹ ਨਹੀਂ ਜਿਹੜੇ ਬੰਦੇ ਕਹਿੰਦੇ ਆ ਚੈਨਲ ਗਰੋ ਕਰਨ ਨੂੰ ਵੀਡੀਓ ਪਾਤੀ, ਮੈਨੂੰ ਇਹੋ ਜਿਹਾ ਕੋਈ ਨਹੀਂ। ਆਪਦਾ ਕੰਮ 'ਤੇ ਜਾਂਦੇ ਹਾਂ, ਮਹਾਰਾਜ ਦੀ ਕਿਰਪਾ ਵਾ, ਦਿਹਾੜੀ ਕਰਦੇ ਹਾਂ, ਵਧੀਆ ਪੈਸੇ ਬਣਾਉਣ ਦੇ, ਕੋਈ ਗੱਲ ਹੀ ਨਹੀਂ ਇਹੋ ਜਿਹੀ। ਚੈਨਲ ਸਬਸਕ੍ਰਾਈਬ ਨਾਲ ਮੈਨੂੰ ਕੋਈ ਨਹੀਂ ਹੈਗਾ। ਤੇ ਮੈਂ ਇਸ ਕਰਕੇ ਵੀਡੀਓ ਪਾਈ ਸੀਗੀ। ਤੇ ਬਾਕੀ ਆਪਾਂ ਮੇਨ ਗੱਲ ਜਿਹੜੀ ਹੁਣ ਮੈਂ ਆਹ ਵੀਡੀਓ ਜਿਹੜੀ ਬਣਾਉਣ ਲੱਗਾ, ਮੇਨ ਜਿਹੜਾ ਮੁੱਦਾ ਵਾ, ਮੇਨ ਮੁੱਦਾ ਇਹ ਆ ਵੀ ਆਪਾਂ ਜਿਹੜੇ ਯੂਰਪ ਦੇ ਜਿਹੜੇ ਪਰਮੋਟਰ ਆ ਨਾ, ਉਹਨਾਂ ਬੰਦਿਆਂ ਦੇ ਥਰੂ ਇੱਕ ਗੱਲ ਕਰਨੀ ਸੀਗੀ ਵੀ ਕੁਝ ਬੰਦੇ ਯਾਰ ਇੰਡੀਆ ਤੋਂ ਮੰਨ ਲਓ ਕੋਈ ਕੈਨੇਡਾ ਚਲ ਗਏ ਆ, ਕੋਈ ਆਸਟ੍ਰੇਲੀਆ ਚਲ ਗਏ ਆ, ਕੋਈ ਨਿਊਜ਼ੀਲੈਂਡ, ਕੋਈ ਦੁਬਈ, ਕੋਈ ਕੁਵੈਤ, ਕੋਈ ਮੇਰੇ ਵਰਗੇ ਯੂਰਪ ਵੀ ਆ ਗਏ ਆ ਨਾ। ਤੇ ਕਈ ਬੰਦੇ ਪਿੱਛੋਂ ਖੇਡਦੇ ਖੇਡਦੇ ਆਏ ਆ ਕਬੱਡੀ ਖੇਡਦੇ, ਤੇ ਉਹ ਬੰਦੇ ਜਿਹੜਾ ਦੁਬਈ ਬੈਠਾ ਵਾ ਉਹਦੇ ਵੀ ਦਿਲ 'ਚੋਂ ਕਬੱਡੀ ਨਹੀਂ ਜਾਂਦੀ। ਜਿਹੜਾ ਬੰਦਾ ਕੈਨੇਡਾ ਅਮਰੀਕਾ ਬੈਠਾ, ਚੱਲ ਉਹ ਤੇ ਮਾੜੇ ਚੰਗੇ ਮੈਚ ਖੇਡ ਲੈਂਦਾ, ਕਿਤੇ ਲੋਕਲ ਮੈਚ ਆ ਜਾਂਦੇ ਆ, ਕਈ ਬੰਦੇ ਟਰੱਕ ਚਲਾਉਂਦੇ ਚਲਾਉਂਦੇ ਵੀ ਖੇਡ ਲੈਂਦੇ ਆ, ਹੈ ਨਾ। ਤੇ ਜਿਹੜੇ ਬੰਦੇ ਸਾਡੇ ਵਰਗੇ ਯੂਰਪ ਦੁਬਈ 'ਚ ਬੈਠੇ ਆ, ਉਹ ਬੰਦਿਆਂ ਦਾ ਦਿਲ ਕਰਦਾ ਵੀ ਅਸੀਂ ਨਾ ਕਬੱਡੀ ਖੇਡਣੀ ਆ ਯਾਰ, ਠੀਕ ਹੈ ਯਾਰ ਪੈਸੇ ਚ ਭਾਵੇਂ ਕਮਾਉਂਦੇ ਹਾਂ, ਥੋੜ੍ਹੇ ਕਮਾਉਂਦੇ, ਬਹੁਤੇ ਕਮਾਉਂਦੇ, ਪਰ ਸਾਡਾ ਦਿਲ ਕਰਦਾ ਵੀ ਅਸੀਂ ਕਬੱਡੀ ਖੇਡੀਏ। ਤੇ ਮੈਂ ਇਸ ਕਰਕੇ ਜਿੰਨੇ ਵੀ ਯੂਰਪ ਦੇ ਪ੍ਰਮੋਟਰ ਆ, ਜਿੰਨੇ ਵੀ ਵੀਰ ਆ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਆ ਜਾਂ ਜਿਹੜੇ ਪਲੇਅਰ ਆਪਣੇ ਬੁਲਾਉਂਦੇ ਇੰਡੀਆ ਤੋਂ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹੁੰਦਾ ਨਿਮਰਤਾ ਸਹਿਤ ਵੀ ਜੇ ਕੋਈ ਵੀਰ ਭਰਾ, ਜੇ ਕੋਈ ਕਬੱਡੀ ਖਿਡਾ ਸਕਦਾ ਵਾ, ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਕਹਿਣਾ ਚਾਹੁੰਦਾ ਵੀ ਮੈਂ ਖੇਡਣਾ ਚਾਹੁੰਦਾ ਵਾਂ, ਮੈਂ ਪਲੇਅਰ ਹਾਂ, ਮੈਂ ਪਿੱਛੇ ਖੇਡਦਾ ਆਇਆ ਵਾਂ। ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਕਬੱਡੀ ਖੇਡੀ ਆ, ਵਧੀਆ ਬੰਦਿਆਂ ਨਾਲ ਖੇਡੀ ਆ। ਜਿਹੜੇ ਤੁਸੀਂ ਅੱਠ ਦਸ ਬੰਦੇ ਵਧੀਆ ਮਾਝੇ ਦੇ, ਮੈਂ ਮਾਝੇ ਦਾ ਵਾਂ, ਜਿਹੜੇ ਬੰਦੇ ਮਾਝੇ ਦੇ ਤੁਸੀਂ ਅੱਠ ਦਸ ਬੰਦੇ ਜਿਹੜੇ ਉਂਗਲਾਂ 'ਤੇ ਗਿਣ ਲਓਗੇ, ਉਹਨਾਂ ਬੰਦਿਆਂ ਦੇ ਨਾਲ ਕਬੱਡੀ ਖੇਡੀ ਆ, ਵਧੀਆ ਖੇਡੀ ਆ। ਕੁਝ ਮਜਬੂਰੀਆਂ ਕਰਕੇ ਮੈਨੂੰ ਯੂਰਪ ਆਉਣਾ ਪੈ ਗਿਆ ਵਾ, ਇੱਕ ਸੱਟ ਲੱਗ ਗਈ ਸੀ, ਕੁਝ ਹੋਰ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਮੈਨੂੰ ਆਉਣਾ ਪੈ ਗਿਆ ਚਲੋ, ਪਰ ਹੁਣ ਮੈਂ ਖੇਡਣਾ ਚਾਹੁੰਦਾ ਵਾਂ। ਅਤੇ ਬਾਕੀ ਮੈਂ ਸਾਰੇ ਜਿੰਨੇ ਵੀ ਮੇਰੇ ਵੀਰ ਕਬੱਡੀ ਨੂੰ ਪਿਆਰ ਕਰਦੇ ਆ, ਜਿਹੜੇ ਵੀਡੀਓ ਮੇਰੀ ਵੇਖੂਗੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਸਾਰੇ ਬੰਦਿਆਂ ਤੱਕ ਇਹ ਪਹੁੰਚਾ ਦਿਓ, ਸ਼ੇਅਰ ਕਰ ਦਿਓ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਆ, ਚਾਹੇ ਉਹ ਕਮੈਂਟੇਟਰ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ। ਮੈਂ ਖੇਡਣਾ ਚਾਹੁੰਦਾ ਵਾਂ, ਯੂਰਪ ਦੇ ਵਿੱਚ ਆ ਮੈਂ। ਪਹਿਲੋਂ ਹੁਣ ਕਈਆਂ ਨੇ ਕਹਿਣਾ ਤੂੰ ਪਹਿਲੋਂ ਕਿਉਂ ਨਹੀਂ ਬੋਲਿਆ, ਪੰਜ ਛੇ ਸਾਲ ਤੂੰ ਸੁੱਤਾ ਰਿਹਾ ਵਾਂ। ਵੀਰ ਜੀ, ਮੇਰੇ ਕੋਲ ਪੰਜ ਛੇ ਸਾਲ ਡਾਕੂਮੈਂਟ ਨਹੀਂ ਸੀਗੇ, ਮੇਰੇ ਕੋਲ ਕੋਈ ਰੈਸੀਡੈਂਸੀ ਨਹੀਂ ਸੀਗੀ। ਹੁਣ ਬਾਬੇ ਨਾਨਕ ਨੇ ਕਿਰਪਾ ਕੀਤੀ ਆ, ਮੇਰੇ ਕੋਲ ਡਾਕੂਮੈਂਟ ਆਇਆ ਵਾ, ਮੇਰੇ ਕੋਲ ਕਾਰਡ ਆਇਆ ਵਾ ਅਤੇ ਮੈਂ ਹੁਣ ਖੇਡਣਾ ਚਾਹੁੰਦਾ ਵਾਂ। ਅਤੇ ਜੇ ਕੋਈ ਵੀ ਵੀਰ ਆਪਣੀ ਹੈਲਪ ਕਰ ਸਕਦਾ ਵਾ ਤਾਂ ਜ਼ਰੂਰ ਮੇਰਾ ਸਾਥ ਦਿਓ, ਅਤੇ ਮੈਂ ਜਿੰਨੇ ਕੁ ਜੋਗਾ ਹੋਊਂਗਾ ਆਪਣੀ ਪਰਫੋਰਮੈਂਸ ਦਊਂਗਾ। ਮੈਂ ਮਿਹਨਤ ਕਰੀ ਜਾਂਦਾ ਵਾਂ ਅਤੇ ਜੇ ਕੋਈ ਵੀਰ ਮੇਰੀ ਬਾਂਹ ਫੜੂਗਾ ਤਾਂ ਮੈਂ ਹੋਰ ਮਿਹਨਤ ਕਰੂੰਗਾ ਅਤੇ ਆਪਾਂ ਖੇਡ ਕੇ ਵਿਖਾਵਾਂਗੇ। ਅਤੇ ਮੇਰਾ ਦਿਲ ਕਰਦਾ ਖੇਡਣ ਨੂੰ, ਮੈਂ ਕੋਈ ਪੈਸਿਆਂ ਨੂੰ ਨਹੀਂ ਵੀ ਮੈਨੂੰ ਪੈਸੇ ਦਿਓ ਅਤੇ ਮੈਂ ਖੇਡੂੰਗਾ। ਮੈਂ ਆਪਣੀ ਟਿਕਟ ਲਾ ਕੇ ਆਊਂਗਾ, ਮੈਂ ਜ਼ਬਾਨ ਕਰਦਾ ਤੁਹਾਡੇ ਨਾਲ, ਆਪਣੀ ਟਿਕਟ ਲਾ ਕੇ ਆਊਂਗਾ। ਮੇਰੇ ਕੋਲ ਛੁੱਟੀਆਂ ਵਾ, ਪਰ ਮੈਂ ਖੇਡਣਾ ਚਾਹੁੰਦਾ। ਜੇ ਕੋਈ ਵੀਰ ਆਪਾਂ ਨੂੰ ਖਿਡਾ ਸਕਦਾ ਤਾਂ ਜ਼ਰੂਰ ਆਪਣਾ ਕੋਈ ਯੂਰਪ ਦਾ ਕੋਈ ਪਰਮੋਟਰ ਵੀਰ, ਕੋਈ ਭਰਾ ਹੈਗਾ ਵਾ ਤਾਂ ਜ਼ਰੂਰ ਆਪਣੀ ਇੰਨੀ ਕੁ ਹੈਲਪ ਕਰੇ। ਹੋਰ ਮੇਰੇ ਵਰਗੇ ਬਹੁਤ ਬੰਦੇ ਵਿਚਾਰੇ ਮੇਰੇ ਨਾਲ ਗੱਲਾਂ, ਇੱਕ ਦੋ ਹੋਰ ਵੀ ਮਾਝੇ ਦੇ ਮੁੰਡੇ ਆ, ਤੇ ਉਹ ਵਿਚਾਰੇ ਕਰਦੇ ਹੁੰਦੇ ਵੀ ਯਾਰ ਅਸੀਂ ਕਿੱਥੇ ਖੇਡੀਏ, ਗਰਾਊਂਡ 'ਚ ਪ੍ਰੈਕਟਿਸ ਕਰਦੇ ਵਿਚਾਰੇ। ਹੁਣ ਪ੍ਰੈਕਟਿਸ ਕਰਕੇ ਕੀ ਕਰਨ ਯਾਰ, ਪ੍ਰੈਕਟਿਸ ਹੀ ਕਰੀ ਜਾਂਦੇ, ਕੋਈ ਖਿਡੋ ਕੋਈ ਲੋਕਲ ਮੈਚ ਵੀ ਨਹੀਂ ਹੁੰਦਾ ਯਾਰ ਇੱਥੇ। ਪਲੀਜ਼ ਯੂਰਪ ਦੇ ਕਮੈਂਟ ਪ੍ਰਮੋਟਰਾਂ ਨੂੰ ਧਿਆਨ ਦੇਣਾ ਚਾਹੀਦਾ ਵਾ ਵੀ ਜਿਹੜੇ ਸਾਡੇ ਵਰਗੇ, ਚੱਲ ਯਾਰ ਬੰਦਾ ਦਿਹਾੜੀ ਵੀ ਕਰਦਾ ਪਰ ਉਹਦਾ ਖੇਡਣ ਨੂੰ ਦਿਲ ਕਰਦਾ ਅਤੇ ਉਹ ਕਿੱਥੇ ਖੇਡੇ ਯਾਰ। ਅਤੇ ਪਲੀਜ਼ ਮੈਂ ਤਾਂ ਸਾਰਿਆਂ ਨੂੰ ਕਹੂੰਗਾ ਵੀ ਯਾਰ ਪਲੀਜ਼ ਜੇ ਕੋਈ ਸਾਥ ਦੇ ਸਕਦਾ ਤਾਂ ਜ਼ਰੂਰ ਦਿਓ। ਮੇਰੇ ਵਰਗੇ ਹੋਰ ਬਹੁਤ ਬੰਦੇ ਬੈਠੇ ਆ ਜਿਨ੍ਹਾਂ ਦਾ ਦਿਲ ਵੀ ਕਰਦਾ ਵਾ, ਜਿਹੜੇ ਵਧੀਆ ਪਲੇਅਰ ਆ, ਟੋਪ ਦੇ ਪਲੇਅਰ ਆ, ਕਿਸੇ ਮਜਬੂਰੀਆਂ ਕਰਕੇ ਪਿੱਛੇ ਰਹਿ ਗਏ ਆ। ਆਪਾਂ ਉਹਨਾਂ ਦਾ ਸਾਥ ਜ਼ਰੂਰ ਦਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ, ਮਿਹਰਬਾਨੀ, ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਜੇ ਕੋਈ ਵੀਰ ਮੇਰਾ ਹੈਗਾ ਤਾਂ ਜ਼ਰੂਰ ਦੱਸਿਓ। ਓਕੇ ਮੇਰਾ ਵੀਰ, ਧੰਨਵਾਦ ਜੀ।